ਮੈਡੀਕਲ ਕਾਲਜ ਫੇਲ ਹੋ ਗਿਆ ਇਸ ਕਰਕੇ। ਔਰ ਚਾਰ ਮਿਨਿਸਟਰ ਨੇ ਇੱਥੇ, ਸ਼ਰਾਬ ਵਿਕ ਰਹੀ ਹੈ ਜਾਲੀ, ਹਰ ਕਿਸਮ ਦਾ ਮਾਫੀਆ ਫਿਰ ਰਿਹਾ। ਮੀਤ ਹੇਅਰ ਦੇ ਮੂੰਹੋਂ ਇੱਕ ਸ਼ਬਦ ਨਹੀਂ ਨਿਕਲਦਾ। ਇਹਨਾਂ ਦੇ ਇੱਥੋਂ ਜ਼ਿਲ੍ਹੇ ਦਾ ਇੱਕ ਪ੍ਰੀਤਮ ਸਿੰਘ ਕਿਸਾਨ ਮੰਡੇਰ ਪਿੰਡ ਦਾ ਲੌਂਗੋਵਾਲ ਦਾ ਮਰ ਗਿਆ ਸੀ, ਉਹਦੇ ਘਰ ਨਹੀਂ ਗਏ। ਸ਼ੁਭਕਰਨ ਮਾਰਤਾ, ਸਿੱਧੂ ਮੂਸੇਵਾਲੇ ਦਾ ਇਨਸਾਫ ਨਹੀਂ ਹੋਇਆ, ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਨਹੀਂ ਹੋਇਆ। ਪਿਛਲੇ ਦੋ ਸਾਲਾਂ ਵਿੱਚ ਇੱਕ ਆਵਾਜ਼ ਨਹੀਂ ਉਠਾਈ। ਅਸਲ ਜਿਹੜੀ ਕੱਲ ਮੈਂ ਪ੍ਰੋ ਦੱਸਤੀ ਤੁਹਾਨੂੰ ਕਿ ਜਿਹੜਾ ਉਹਦੇ ਤੇ ਵਿਜੀਲੈਂਸ ਦੀ ਇਨਕੁਆਇਰੀ ਚੱਲ ਰਹੀ ਸੀ, ਉਹ ਘਬਰਾਇਆ ਹੋਇਆ ਸੀਗਾ, ਉਹ ਜੇਲ੍ਹ ਜਾਣ ਤੋਂ ਡਰਦਾ ਸੀਗਾ, ਉਹਨੇ ਆਪਣੇ ਆਪ ਨੂੰ ਸਰੈਂਡਰ ਕੀਤਾ ਵਾ। ਦੀ ਔਰਤ ਦੀ ਤੋਹੀਨ ਕੀਤੀ ਹੋਵੇ ਭਗਵੰਤ ਮਾਨ ਤੇ ਉਹਦੇ ਬੰਦਿਆਂ ਨੇ, ਤੁਸੀਂ ਉਹਨਾਂ ਦੀ ਝੋਲੀ ਜਾ ਕੇ ਡਿੱਗ ਗਏ ਹੋ। ਔਰ ਭਗਵੰਤ ਮਾਨ ਦੀ ਹੋਰ ਵੀ ਬਹੁਤ ਮਾੜੀ ਗੱਲ ਹੈ ਕਿ ਉਹ ਆਪਣੀ ਪੁਲਿਸ ਦੇ ਜ਼ਰੀਏ ਆਪਣੇ ਸਿਆਸੀ ਵਿਰੋਧੀਆਂ ਨੂੰ ਸਾਫੇ ਪਾ ਕੇ ਪਾਰਟੀ 'ਚ ਧੱਕੇ ਨਾਲ ਰਲਾ ਰਿਹਾ।
ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਸ ਵੇਲੇ ਦੀ ਅਹਿਮ ਅਪਡੇਟ Sukhpal Singh Khaira ਦੇ ਨਾਲ ਜੁੜੀ ਹੋਈ ਹੈ। Sukhpal Singh Khaira ਦੇ ਵੱਲੋਂ ਇੱਕ ਵਾਰ ਮੁੜ ਤੋਂ ਆਮ ਆਦਮੀ ਪਾਰਟੀ ਦੇ ਉੱਤੇ ਤੰਜ ਕਸੇ ਗਏ ਨੇ, ਆਮ ਆਦਮੀ ਪਾਰਟੀ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ। Sukhpal Singh Khaira ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਅੱਜ ਤੱਕ ਆਮ ਆਦਮੀ ਪਾਰਟੀ ਸੰਗਰੂਰ ਦਾ ਕੁਝ ਵੀ ਨਹੀਂ ਸਵਾਰ ਸਕੀ ਤੇ ਉਹਨਾਂ ਦੇ ਵੱਲੋਂ ਅੱਜ ਮੁੜ ਤੋਂ Dalvir ਗੋਲਡੀ ਦੇ ਨਾਂ ਦੇ ਉੱਤੇ ਮੁੜ ਤੋਂ ਸਵਾਲ ਖੜੇ ਕਰ ਦਿੱਤੇ ਗਏ ਨੇ। ਤੇ Sukhpal Singh Khaira ਦਾ ਕਹਿਣਾ ਹੈ ਕਿ ਵਿਜੀਲੈਂਸ ਦੀ ਇਨਕੁਆਇਰੀ ਚੱਲ ਰਹੀ ਸੀ ਤੇ Dalvir ਗੋਲਡੀ ਜੇਲ੍ਹ ਜਾਣ ਤੋਂ ਡਰ ਰਿਹਾ ਸੀ, ਜਿਸ ਨੂੰ ਲੈ ਕੇ ਉਸ ਦੀ ਬਾਂਹ ਮਰੋੜੀ ਗਈ ਹੈ ਤੇ ਉਸ ਦੀ ਜਿਹੜੀ ਸ਼ਮੂਲੀਅਤ ਹੈ ਉਹ ਆਮ ਆਦਮੀ ਪਾਰਟੀ ਦੇ ਵਿੱਚ ਕਰਵਾ ਲਈ ਗਈ ਹੈ। ਉੱਥੇ ਹੀ Sukhpal Singh Khaira ਦੇ ਵੱਲੋਂ ਇਹ ਵੀ ਗੱਲ ਦੇ ਉੱਤੇ ਜ਼ੋਰ ਦਿੱਤਾ ਗਿਆ ਹੈ ਕਿ ਪੱਚੀ ਦੇ ਕਰੀਬ ਸੰਗਰੂਰ ਦੇ ਵਿੱਚ ਮੌਤਾਂ ਹੋਈਆਂ ਨੇ ਜਾਲੀ ਸ਼ਰਾਬ ਨੂੰ ਲੈ ਕੇ ਤੇ ਚਾਰ ਮੰਤਰੀ ਸੰਗਰੂਰ ਜ਼ਿਲ੍ਹੇ ਦੇ ਨਾਲ ਜੁੜੇ ਹੋਏ ਨੇ ਤੇ ਅੱਜ ਤੱਕ ਕਿਸੇ ਦੇ ਵੱਲੋਂ ਵੀ ਕੋਈ ਆਵਾਜ਼ ਨਹੀਂ ਚੁੱਕੀ ਗਈ ਤੇ ਐਕਸ਼ਨ ਨਹੀਂ ਲਿਆ ਗਿਆ। ਤੇ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਆਮ ਆਦਮੀ ਪਾਰਟੀ ਸਿਰਫ ਤੇ ਸਿਰਫ ਜਿਹੜੀ ਰਾਜਨੀਤੀ ਕਰ ਰਹੀ ਹੈ ਉਹ ਸਿਰਫ ਤੇ ਸਿਰਫ ਕਾਗਜ਼ਾਂ ਦੇ ਵਿੱਚ ਕਰ ਰਹੀ ਹੈ, ਜ਼ਮੀਨੀ ਪੱਧਰ ਤੇ ਕੁਝ ਵੀ ਨਹੀਂ ਹੋ ਰਿਹਾ। ਆਮ ਆਦਮੀ ਪਾਰਟੀ ਦੇ ਉੱਤੇ ਸਵਾਲ ਚੁੱਕਦਿਆਂ Sukhpal Singh Khaira ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਵੀ ਤੰਜ ਕਸੇ ਗਏ ਨੇ। ਹੋਰ ਕੀ ਕੁਝ ਕਹਿਣਾ ਹੈ Sukhpal Singh Khaira ਦਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ।
ਮੈਡੀਕਲ ਕਾਲਜ ਫੇਲ ਹੋ ਗਿਆ ਇਸ ਕਰਕੇ। ਔਰ ਚਾਰ ਮਿਨਿਸਟਰ ਨੇ ਇੱਥੇ, ਸ਼ਰਾਬ ਵਿਕ ਰਹੀ ਹੈ ਜਾਲੀ, ਹਰ ਕਿਸਮ ਦਾ ਮਾਫੀਆ ਫਿਰ ਰਿਹਾ। ਮੀਤ ਹੇਅਰ ਦੇ ਮੂੰਹੋਂ ਇੱਕ ਸ਼ਬਦ ਨਹੀਂ ਨਿਕਲਦਾ ਕਿ ਸਾਡੇ ਪੰਜਾਬ ਦੇ ਵਿੱਚ ਜਾਲੀ ਸ਼ਰਾਬ ਨਾਲ ਸੰਗਰੂਰ ਜ਼ਿਲ੍ਹੇ ਵਿੱਚ ਪੱਚੀ ਬੰਦੇ ਮਰ ਗਏ ਨੇ। ਇਹਨਾਂ ਦੇ ਇੱਥੋਂ ਜ਼ਿਲ੍ਹੇ ਦਾ ਇੱਕ ਪ੍ਰੀਤਮ ਸਿੰਘ ਕਿਸਾਨ ਮੰਡੇਰ ਪਿੰਡ ਦਾ ਲੌਂਗੋਵਾਲ ਦਾ ਮਰ ਗਿਆ ਸੀ, ਉਹਦੇ ਘਰ ਨਹੀਂ ਗਏ। ਸ਼ੁਭਕਰਨ ਮਾਰਤਾ, ਸਿੱਧੂ ਮੂਸੇਵਾਲੇ ਦਾ ਇਨਸਾਫ ਨਹੀਂ ਹੋਇਆ, ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਨਹੀਂ ਹੋਇਆ। ਪਿਛਲੇ ਦੋ ਸਾਲਾਂ ਵਿੱਚ ਇੱਕ ਆਵਾਜ਼ ਨਹੀਂ ਉਠਾਈ, ਕਿਸੇ ਮੋਰਚੇ 'ਚ ਨਹੀਂ ਗਏ, ਕਿਤੇ ਮਦਦ ਨਹੀਂ ਕੀਤੀ, ਆਪਣੇ ਜ਼ਿਲ੍ਹੇ 'ਚ ਨਹੀਂ ਹਿੱਲੇ। ਇਸ ਕਰਕੇ ਮੈਂ ਸਭ ਨੂੰ ਅਪੀਲ ਕੀਤੀ ਕਿ ਰਾਚੋ 'ਚ ਕਿ ਸਾਡੀ ਵੋਟ, ਸਾਨੂੰ ਵੋਟ ਪਾ ਕੇ ਕਾਮਯਾਬ ਕਰੋ। ਹਾਂਜੀ ਮੇਰੇ ਕੋਲ ਰਿਕਾਰਡ ਹੈ, ਜਿਵੇਂ ਕੱਲ ਧੂਰੀ ਦਿਖਾਤਾ।
ਖਹਿਰਾ ਸਾਹਿਬ,
ਇੱਕ ਪ੍ਰੋਗਰਾਮ ਰੱਖਿਆ ਸੀ ਜਿਹੜਾ ਬਾਰ ਐਸੋਸੀਏਸ਼ਨ ਦਾ, ਇੱਕ ਰਾਤ ਪਹਿਲਾਂ ਇਹਨੂੰ ਮੈਂ ਫੋਨ ਕਰਨਾ ਸ਼ੁਰੂ ਕੀਤਾ, ਫੋਨ ਘੰਟੀ ਜਾਣ ਤੋਂ ਬਾਅਦ ਬੰਦ ਕਰਤਾ। ਇਹਨੂੰ ਮੁੜ ਕੇ ਤੜਕੇ ਮੈਂ ਸਵੇਰੇ ਜਾਂ ਰਾਤ ਨੂੰ ਟੈਕਸਟ ਪਾਇਆ, WhatsApp ਤੇ ਡਿਲੀਵਰ ਹੋ ਗਿਆ, ਪੜ੍ਹ ਲਿਆ, ਫਿਰ ਵੀ ਵਾਪਸ ਨਹੀਂ ਕੀਤਾ। ਸਵੇਰੇ ਉੱਠ ਕੇ ਫਿਰ ਫੋਨ ਕੀਤਾ, ਚੱਲਦਾ ਸੀ, ਫੇਰ ਨਹੀਂ ਚੱਕਿਆ।
ਅੱਠ ਵਜੇ ਕੀਤਾ, ਬਾਰਾਂ ਵਜੇ ਜਾਣਾ ਸੀਗਾ। ਇਹ ਬਹਾਨੇ ਸਾਜ਼ੀ ਆ। ਅਸਲ ਜਿਹੜੀ ਕੱਲ ਮੈਂ ਪ੍ਰੋ ਦੱਸਤੀ ਤੁਹਾਨੂੰ ਕਿ ਜਿਹੜਾ ਉਹਦੇ ਤੇ ਵਿਜੀਲੈਂਸ ਦੀ ਇਨਕੁਆਇਰੀ ਚੱਲ ਰਹੀ ਸੀਗੀ, ਉਹ ਘਬਰਾਇਆ ਹੋਇਆ ਸੀਗਾ, ਉਹ ਜੇਲ੍ਹ ਜਾਣ ਤੋਂ ਡਰਦਾ ਸੀਗਾ, ਉਹਨੇ ਆਪਣੇ ਆਪ ਨੂੰ ਸਰੈਂਡਰ ਕੀਤਾ ਵਾ। ਔਰ ਇਹਦੀ ਵਾਈਫ ਦੀ ਬੜੀ ਤੋਹੀਨ ਕੀਤੀ। ਇੱਕ ਕੁਮੇਲਾ ਸਿੰਘ ਫਿਰਦਾ ਹੁੰਦਾ ਸੀ ਇੱਕ ਆਮ ਆਦਮੀ ਦਾ, ਇਹਦੇ ਮਗਰ ਮਗਰ ਆਖੇ ਕੀ ਕਰਦਾ, ਟੈਂਪੂ ਚਾੜ ਕੇ ਆਖੇ ਇਹਦੀ ਸਪੀਡ ਚੈੱਕ ਕਰਦਾ। ਉਹਨੂੰ ਭਗਵੰਤ ਮਾਨ ਨੇ ਮੋਟਰ ਦੀ ਔਰਤ ਦੀ ਤੋਹੀਨ ਕੀਤੀ ਹੋਵੇ ਭਗਵੰਤ ਮਾਨ ਤੇ ਉਹਦੇ ਬੰਦਿਆਂ ਨੇ, ਤੁਸੀਂ ਉਹਨਾਂ ਦੀ ਝੋਲੀ ਜਾ ਕੇ ਡਿੱਗ ਗਏ ਹੋ। ਔਰ ਭਗਵੰਤ ਮਾਨ ਦੀ ਹੋਰ ਵੀ ਬਹੁਤ ਮਾੜੀ ਗੱਲ ਹੈ ਕਿ ਉਹ ਆਪਣੀ ਪੁਲਿਸ ਦੇ ਜ਼ਰੀਏ ਆਪਣੇ ਸਿਆਸੀ ਵਿਰੋਧੀਆਂ ਨੂੰ ਸਾਫੇ ਪਾ ਕੇ ਪਾਰਟੀ 'ਚ ਧੱਕੇ ਨਾਲ ਰਲਾ ਰਿਹਾ। ਤੇ ਜਿਹੜਾ ਬੰਦਾ ਕਹਿੰਦਾ ਕਿ ਅਸੀਂ ਤੇਰਾਂ ਦੀਆਂ ਤੇਰਾਂ ਜਿੱਤਣੀਆਂ, ਤੇ ਫਿਰ ਤੂੰ ਐਡਾ ਤੇਰੇ 'ਚ ਕੌਨਫੀਡੈਂਸ ਸੀਗਾ ਤੇ ਫਿਰ ਗੋਲਡੀ ਲੈਣ ਦੀ ਕੀ ਲੋੜ ਪੈ ਗਈ ਆ?
ਐਤਕੀ ਤੁਹਾਨੂੰ ਇਹ ਨਹੀਂ ਲੱਗਦਾ ਵੀ ਇਹ ਰੁਝਾਨ ਬਹੁਤ?
ਆ ਇਹ ਰੋਜ਼ ਸ਼ੋਰ ਕੇਜਰੀਵਾਲ ਕਹਿੰਦਾ ਨਾ ਕਿ ਈਡੀ ਤੇ ਸੀਬੀਆਈ ਸਾਡੇ ਤੇ ਧੱਕਾ ਕਰ ਰਹੀ ਆ। ਇਹਨੂੰ ਪੁੱਛੋ ਕਿ ਤੂੰ ਪੰਜਾਬ ਵਿੱਚ ਪੰਜਾਬ ਪੁਲਿਸ ਦਾ ਘੱਟ ਦੁਰਉਪਯੋਗ ਕਰ ਰਿਹਾ। ਬਹੁਤ ਮਾੜਾ ਰੁਝਾਨ ਹੈ ਜੀ। ਜੇ ਇਸ ਤਰ੍ਹਾਂ ਹੋਣ ਲੱਗ ਗਿਆ, ਜਿਹਦੀ ਸਰਕਾਰ ਬਣਿਆ ਕਰੇਗੀ ਉਹ ਆਪੋਜੀਸ਼ਨ ਨੂੰ ਮੁਕਤ ਹੀ ਕਰ ਦਿਆ ਕਰੇਗਾ, ਸਾਰਿਆਂ ਨੂੰ ਫੜ ਕੇ ਅੰਦਰ ਦੇ ਦਿਆ ਕਰੂਗਾ, ਪਰਚੇ ਦਰਜ ਕਰ ਦਿਆ ਕਰੂਗਾ। ਇਸ ਕਰਕੇ ਔਰ ਇਹ ਕਿੱਥੋਂ ਦਾ ਬਦਲਾਅ ਹੈ? ਇਹ ਤਾਂ ਇਹ ਤਾਂ ਸਭ ਤੋਂ ਘਟੀਆ ਹਰਕਤ ਹੈ ਭਗਵੰਤ ਦੀ, ਔਰ ਇਹਦਾ ਖਮਿਆਜ਼ਾ ਸੰਗਰੂਰ ਦੇ ਲੋਕ ਜਿਹੜੇ ਇਲੈਕਸ਼ਨ ਦੇ ਨਤੀਜੇ 'ਚ ਪੱਕਾ ਦੇਣਗੇ ਇਹਨੂੰ।
ਗੋਲਡੀ ਕਹਿੰਦੇ ਪੰਜ ਚਾਰ ਬੰਦਿਆਂ ਨੇ ਹੀ ਹਾਈਜੈਕ ਕੀਤੀ ਹੋਈ ਹੈ ਕਾਂਗਰਸ, ਆਪਣੀ ਮਨਮਰਜ਼ੀ ਨਾਲ ਟਿਕਟਾਂ ਲੈਂਦੇ ਨੇ, ਉਹਨੂੰ ਇੱਧਰ ਭੇਜਤਾ, ਉਹਨੂੰ ਉੱਧਰ ਭੇਜਤਾ।
ਦੇਖੋ, ਗੋਲਡੀ ਨੂੰ ਛੋਟੀ ਜਿਹੀ ਉਮਰ ਵਿੱਚ ਐਮਐਲਏ ਬਣਾਤਾ, ਜ਼ਿਲ੍ਹੇ ਦਾ ਪ੍ਰਧਾਨ ਬਣਾਤਾ, ਐਮਪੀ ਦੀ ਟਿਕਟ ਦਿੱਤੀ। ਐਮਪੀ 'ਚ ਪਝੱਤਰ ਹਜ਼ਾਰ ਦਾ ਵੋਟ ਪਈ ਹੈ। ਕਾਂਗਰਸ ਕਿਸੇ ਹਾਰਦੇ ਹੋਏ ਆਦਮੀ ਨੂੰ ਜਿਹਨੂੰ ਕੇਵਲ ਪਝੱਤਰ ਹਜ਼ਾਰ ਵੋਟ ਪਈ ਹੈ ਤਾਂ ਟਿਕਟ ਦੇ ਸਕਦੀ ਸੀਗੀ? ਤੈਨੂੰ ਤੈਨੂੰ ਐਡੇ ਵੱਡੇ ਅਹੁਦਿਆਂ ਨਾਲ ਨਵਾਜ ਦਿੱਤਾ, ਚਾਲੀ ਸਾਲ ਦੀ ਤੇਰੀ ਉਮਰ ਹੈ, ਥੋੜਾ ਸਬਰ ਰੱਖ। ਇੱਥੇ ਲੋਕੀ ਤੀਹ ਤੀਹ ਸਾਲ ਦੇ ਇੰਤਜ਼ਾਰ ਕਰਦੇ ਐਮਐਲਏ ਨਹੀਂ ਬਣ ਸਕਦੇ। ਇਹ ਸਾਰਾ ਅਸਲ ਵਿੱਚ ਕੀ ਆ ਕਿ ਉਹਦਾ ਡਰ ਬੋਲਿਆ ਵਾ, ਉਸਨੇ ਗੋਡੇ ਟੇਕ ਕੇ ਭਗਵੰਤ ਦੇ ਸਾਹਮਣੇ ਸਰੈਂਡਰ ਕੀਤਾ ਵਾ, ਔਰ ਮੈਂ ਸਮਝਦਾ ਕਿ ਆਪਣਾ ਪੋਲੀਟੀਕਲ ਸੁਸਾਈਡ ਕੀਤਾ, ਆਪਣਾ ਪੋਲੀਟੀਕਲ ਕਰੀਅਰ ਖਤਮ ਕੀਤਾ। ਧੰਨਵਾਦ।